ਸਵੇਰ ਦਾ ਅੰਤਰਾ ਸਾਗ ਧਰਿਆ ਈ ਓ। ਪਹਿਲਾਂ ਤੋੜ ਕੇ ਲਿਆਂਦਾ, ਫੇਰ ਪੱਤਾ ਪੱਤਾ ਚੁਗਿਆ ਵਾ। ਅੱਜ ਕੱਲ ਸੁੰਡੀ ਛੰਡੀ ਹੁੰਦੀ, ਮੈਂ ਕਿਤੇ ਉਹ ਨਾ ਹੋਵੇ। ਫੇਰ ਧੋਤਾ, ਬਣਾਇਆ ਤੇ ਹੁਣ ਕਿਤੇ ਜਾ ਕੇ ਤੇ ਰਿੱਝਾ ਈ ਓ।
ਉਹ ਕੰਤੋ, ਚਾਹ ਧਰੀ ਆ ਕਿ ਮਾਂਹ ਧਰੇ ਆ? ਕਦੋਂ ਦੀ ਚਾਹ ਰੱਖ ਕੇ ਪਤੀਲੀ ਬੈਠੀ ਆ।
ਆਇਆ, ਚਾਹ ਕਿੱਥੇ ਧਰੀ ਆ, ਸਾਗ ਧਰਿਆ ਸੀਗਾ ਤੇ ਉਹ ਮਸਾਂ ਸਾਗ ਨੂੰ ਕੱਢ ਕੇ ਤੇ ਗਿਆਰੀਆਂ ਤੇ ਰੱਖਿਆ ਤੇ ਫੇਰ ਮੈਂ ਚਾਹ ਬਣਾਈ। ਤੇ ਹੁਣ ਮੈਂ ਕਿਹਾ ਚੱਲ ਸਾਗ ਘੋਟ ਕੇ ਤੇ ਫੇਰ ਹੀ ਜਾਨੀ ਆ।
ਮੈਂ ਉਧਰ ਕਦੋਂ ਦਾ ਵੇਖਣ ਡਿਆ, ਮੈਂ ਹਵੇਲੀ ਵੱਲ ਜਾਣਾ ਈ, ਮਾਲ ਨੂੰ ਪੱਠਾ ਦੱਥਾ, ਸੌ ਪਾਣੀ ਪੂਣੀ ਡਾਹੁਣ ਵਾਲਾ ਵਾ। ਅੱਗੇ ਤੋਂ ਮੁੰਡਾ ਸੋਕਰਾ ਨਾਲ ਕਰਾ ਦਿੰਦਾ ਏ, ਹੁਣ ਮੈਨੂੰ ਕੱਲੇ ਨੂੰ ਕਰਨਾ ਪੈਣ ਡਿਆ ਵਾ।
ਤੇ ਮੇਰਾ ਇਰਾਦਾ ਸੀ ਕਿ ਚੱਲ ਉੱਥੇ ਨਾ ਇਕੱਠੇ ਬਹਿ ਕੇ ਤੇ ਚਾਹ ਪੀ ਲੈਨੇ ਆ। ਤੇ ਆਹ ਵੇਖੋ ਚਾਹ ਬਣੀ, ਚਾਹ ਕਿਹੜੀ ਨਹੀਂ ਬਣੀ? ਚਾਹ ਤੇ ਆਖੋ ਕਿ ਬਣਾਈ ਨਹੀਂ, ਆ ਵੇਖ ਲਾ। ਤੇ ਜੇ ਆਖੋ ਤੇ ਮੈਂ ਪਾ ਦੇਣੀ, ਮੈਂ ਕਿਹਾ ਉੱਥੇ ਬਹਿਨੇ ਤੇ ਚੱਲ ਪੀ ਲੈਨੇ ਆ।
ਉਹ ਪਾ ਦੇ, ਮੈਨੂੰ ਪਾ ਦੇ ਘੁੱਟ ਤੇ ਮੈਂ ਉਧਰ ਜਾਵਾਂ, ਤੇ ਤੂੰ ਘੋਟਦੀ ਰਹੀਂ, ਕਰਦੀ ਰਹੀਂ ਜੋ ਕਰਨਾ।
ਐਡੀ ਵੀ ਕਾਹਦੀ ਕਾਹਲੀ ਹੁੰਦੀ ਆ?
ਉਹ ਮਾਲ ਵਿਚਾਰਾ ਥਾਂ ਥਾਈਂ ਉੱਥੇ ਧੁੱਪੇ ਖਲੋਤੇ ਡੰਗਰ।
ਤੇ ਮੈਂ ਵੀ ਤੇ ਗਰਮੀ ਚ ਡਈ ਆ, ਕਿੰਨੀ ਗਰਮੀ ਦੇ ਵਿੱਚ ਡਈ ਆ ਬਣਾਉਣ। ਮੇਰੇ ਕੋਲ ਕਿਹੜਾ ਗੈਸ ਵਾ ਵੀ ਜਿਹਦੇ ਤੇ ਝੱਟ ਝੱਟ ਸਭ ਕੁਝ ਬਣਾ ਲੈਣਾ ਸੀ। ਹੌਸਲੇ ਨਾਲ ਹੀ ਬਣਨਾ। ਹੁਣ ਅੱਜ ਕੱਲ ਅੱਗ ਵੀ ਦੇਖੋ ਆ ਵੀ ਕਿੱਦਾਂ ਬਲਦੀ, ਕਿੱਡੀ ਔਖੀ ਬਲਦੀ ਆ।
ਉਹ ਚੱਲ ਲਿਆ ਦਿੰਨਾ ਤੈਨੂੰ, ਗੈਸ ਸਿਲੰਡਰ ਵੀ ਲਿਆ ਦਿੰਨੇ ਆ, ਕੋਈ ਨਹੀਂ, ਸਭ ਕੁਝ ਹੀ ਹੋ ਜਾਇਆ ਕਰਨਾ ਵਾ।
ਸਭ ਕੁਝ ਖਰੇ ਕਦੋਂ ਹੋਣਾ ਵਾ, ਜਦੋਂ ਉਹ ਗੱਲ ਵੀ ਚੰਗੇ ਭਲੇ ਦੋਹਰੇ ਦੋਹਰੇ ਸਭ ਕੁਝ ਸਿਲੰਡਰ ਵਾ ਤੇ ਹੈਗੇ, ਤੇ ਸਾਨੂੰ ਉਹ ਗੱਲ ਸਾਡੇ ਕਰਮਾਂ ਚ ਕੁਛ ਵੀ ਨੀ ਗਾ।
ਉਹ ਕੋਈ
ਉਹ ਵੀ ਅਸੀਂ ਬਣਾਏ, ਉਹ ਕਿੰਨੇ ਬਣਾਏ ਸੀਗੇ?
ਪੈਸਾ ਧੇਲਾ ਹੱਥ 'ਚ ਆ ਜਾਂਦਾ, ਸਭ ਕੁਝ ਹੀ ਹੋ ਜਾਣਾ, ਕੋਈ ਗੱਲ ਨਹੀਂ, ਉਹ ਵੱਡੀ ਹੋ ਜੇ।
ਵੱਡੀ ਹੋ ਜੇ, ਉਹਦੇ ਦਾਜ ਦੇ ਆਏ ਸੀ ਵੀ ਉਹ ਵੱਡੀ ਹੋ ਜੇ? ਇੱਕ ਤੇ ਸਾਨੂੰ ਦੇ ਹੀ ਸਕਦੀ ਸੀ ਨਾ।
ਜਿਹਦਾ ਜ਼ੋਰ ਹੋਏ ਦਾ ਸੱਤੀ ਵੀ ਸੌ ਹੁੰਦਾ ਵਾ। ਮੈਂ ਕਲਾ ਮਿਟਾਈ ਆ ਕਲਾ, ਤੇ ਬਸ ਕਰੋ ਹੁਣ, ਨਾ ਕਰੋ ਏਦਾਂ।
ਆਈ ਕਿੱਦਾਂ ਮੁਕਾਦਾਂ? ਉਹ ਜਿਹੜੀ ਆਈ ਆ, ਇਹ ਮੇਰੀ ਜੀ ਫਰੈਂਡ ਵਾ, ਇਹ ਬੋਦੇ ਜੇ ਖਿਲਾਰ ਕੇ, ਝਾਟਾ ਜਿਹਾ ਖਿਲਾਰ ਕੇ ਆਈ ਆ ਤੇ ਅਜੇ ਤੱਕ ਨਹੀਂ ਗਈ। ਮੈਂ ਤੇ ਉਹਦਾ ਵੀ ਧਿਆਨ ਰੱਖਣ ਡਈ ਆ ਵੀ ਕਿਤੇ ਹੋਰ ਉਹ ਗੱਲ ਨਾ ਹੋਏ, ਉਹ ਲੁੱਟ ਪੁੱਟ ਕੇ ਤੇ ਗਾਂਹ ਜਾਵੇ। ਕੀ ਪਤਾ ਹੁੰਦਾ ਇਹੋ ਜਿਹੀਆਂ ਦਾ, ਨਾ ਕਦੀ ਵੇਖੀ ਨਾ ਜਾਚੀ, ਆ ਨਵੀਂ ਕੋਈ ਆ ਗਈ ਅੱਜ।
ਉਹ ਜੇ ਆਈ ਆ ਤੇ ਉਹਦੇ ਘਰ ਆਈ, ਤੈਨੂੰ ਕੀ ਲੱਗੇ? ਤੂੰ ਜ਼ਰੂਰ ਬੇਮੁਖਤਾ ਪਿਠਾ ਛੇੜਨਾ ਵਾ।
ਆਹੋ ਤੇ ਤੁਹਾਡੀਆਂ ਗੱਲਾਂ ਵਾ। ਆਈ ਤੇ ਉਹਦੇ ਘਰ ਆਈ ਆ, ਉਹਦਾ ਘਰ ਪਹਿਲਾਂ ਬਣ ਗਿਆ ਸੀ? ਅਸੀਂ ਉੱਥੋਂ ਕੀ ਲਿਆਏ? ਸਾਡਾ ਵੀ ਅਜੇ ਸਭ ਕੁਛ ਉੱਥੇ ਹੀ ਆ। ਜੇ ਮੁੰਡਾ ਬਾਹਰ ਵਾ, ਇਹ ਥੋੜਾ ਵੀ ਆਪਣੀਆਂ ਹੀ ਮਰਜ਼ੀਆਂ ਕਰੇ। ਸਾਡੀਆਂ ਦੋ ਰੋਟੀਆਂ ਤੇ ਇਹਨੂੰ ਦੁਖਦੀਆਂ ਸੀ, ਇਹਨੇ ਹੁਣ ਜਾੜਾ ਧਰਿਆ ਵਾ ਬਗਾਨੀਆਂ ਨੂੰ ਵਾੜ ਵਾੜ ਕੇ, ਤੇ ਕਿੱਦਾਂ ਉਹਨਾਂ ਨੂੰ ਖਰੇ ਕੀ ਖਵਾਲਣ ਪਿਆਲਣ ਡਈ ਹੋਣੀ, ਅਸੀਂ ਕਿਹੜਾ ਵੇਖਣ ਡਏ ਆ।
ਉਹ ਜਾਣ ਦਿਆ ਕਰ ਘੱਟ, ਤੂੰ ਵੀ ਨਹੀਂ, ਤੂੰ ਕੋਈ ਨਾ ਕੋਈ ਤਲੂਣੀ ਲਾ ਹੀ ਛੱਡਦੀ ਆ। ਕਪੱਤ ਨੂੰ ਵਾਜਾਂ ਹਰ ਵੇਲੇ ਤੂੰ ਹੀ ਮਾਰਦੀ ਆ। ਜੇ ਉਹ ਆ ਤੇ ਤੈਨੂੰ ਨਹੀਂ ਆਪਣੇ ਆਪ 'ਚ ਕੋ ਆਉਂਦਾ। ਜਾ ਕਰਦੀ ਰਹਿ ਜੋ ਕਰਨਾ, ਮੈਂ ਜਾ ਕੇ ਚੋਣੇ ਨੂੰ ਪੱਠੇ ਪਾਵਾਂ।
ਆਹੋ ਤੇ ਗੱਲਾਂ ਮਾੜੀਆਂ ਵਾ। ਜੇ ਆਖੋ ਨਾ ਰਾਜ ਦੀ ਗੱਲ ਕੋਈ ਵੀ ਕਰੋ ਤੇ ਉਸੇ ਵੇਲੇ ਨਾ ਭੁੜਕ ਡੰਡਿਓ ਪਾਰ ਹੁੰਦੇ ਆ। ਉਸੇ ਵੇਲੇ ਚਾਹ ਦਾ ਗਲਾਸ ਰੱਖ ਕੇ ਤੇ ਦੌੜ ਗਏ ਆ। ਜਾਂਦੇ ਹੀ ਤੇ ਜਾਓ ਫਿਰ।
ਵੇਖ ਰਾਜ, ਤੇਰੇ ਬੇਟੇ ਨੂੰ ਨਾ ਮਾਸਾ ਜਿੰਨੀ ਤਮੀਜ਼ ਨਹੀਂ ਹੈਗੀ ਵੀ ਕਿਸੇ ਦੇ ਸਾਹਮਣੇ ਕਿੱਦਾਂ ਬੋਲਣਾ ਵਾ। ਪਿੰਡ ਦੇ ਵਿੱਚ ਰਹਿ ਕੇ ਨਾ ਉਹ ਕਿੱਦਾਂ ਦਾ ਹੋ ਗਿਆ ਵਾ। ਤੂੰ ਕਿਉਂ ਨਹੀਂ ਇਹਦੇ ਬਾਰੇ ਸੋਚਦੀ ਹੈਗੀ?
ਬੜਾ ਸਮਝਾਉਣੀ ਆ ਦਲਜਿੰਦਰ, ਪਰ ਜਿਹੜੇ ਮੇਰੇ ਸੱਸ ਸਹੁਰਾ ਨਾ, ਉਹਨਾਂ ਮਨ ਬੁੱਧੀ ਜਿਹਾ ਹੀ ਬਣਾਤਾ ਵਾ। ਇਹਨੂੰ ਪਤਾ ਸਮਝ ਪੜਨ ਵੀ ਨਹੀਂ ਦਿੰਦੇ, ਵੀ ਜਾਂ ਆਖ ਦਿੰਦੇ ਹਵੇਲੀ ਵੱਲ ਚਲ ਜਾ ਜਾਂ ਬੰਬੀ ਤੇ ਪਾਣੀ ਮੋੜਿਆ। ਬਥੇਰਾ ਇਹਨੂੰ ਮੈਂ ਕਹਿੰਨੀ ਆ ਵੀ ਪੁੱਤ ਪੜ੍ਹਿਆ ਲਿਖਿਆ ਕਰ, ਇਹ ਤੇ ਮੇਰੇ ਆਖੇ ਨਹੀਂ ਲੱਗਦਾ। ਤੇ ਪਰ ਏਦਾਂ ਨਾ ਸ਼ਾਇਦ ਤੂੰ ਆਈ ਆ ਹੁਣ, ਤੇਰਾ ਕਰਕੇ ਕੋਈ ਸਮਝ ਜੇ ਵੀ ਮੰਮੀ ਦੀ ਸਹੇਲੀ ਵੇਖ ਕਿੰਨੀ ਪੜ੍ਹੀ ਲਿਖੀ ਆ, ਇਹਦੇ ਬੱਚੇ ਵੀ ਪੜ੍ਹੇ ਲਿਖੇ ਹੋਣਗੇ ਤੇ ਮੈਂ ਵੀ ਇਸੇ ਟਾਈਮ ਆਵਾਂ।
ਇਸ ਤਰ੍ਹਾਂ ਬੱਚੇ ਨਾ ਸਮਝਦੇ ਨਹੀਂ ਹੁੰਦੇ। ਹੁਣ ਤੂੰ ਵੀ ਸਿਆਣੀ ਆ, ਤੈਨੂੰ ਆਪਣਾ ਸਟੈਂਡ ਲੈਣਾ ਹੀ ਪੈਣਾ ਵਾ। ਗਾੜੀ ਆਪਣੇ ਬੱਚੇ ਦਾ ਸੋਚ। ਮੈਂ ਤੇ ਇੱਕੋ ਗੱਲ ਕਹਿਨੀ ਆ ਵੀ ਤੂੰ ਇੱਥੋਂ ਸਾਰਾ ਕੁਝ ਵੇਚ ਕੇ ਨਾ ਤੇ ਤੂੰ ਸ਼ਹਿਰ ਕੋਠੀ ਲੈ ਲੈ।
ਕਿੱਦਾਂ ਲੱਲਾਂ ਦਲਜਿੰਦਰ? ਸੱਸ ਸਹੁਰੇ ਨੇ ਤੇ ਮੈਨੂੰ ਪੈਲੀ ਵੀ ਨਹੀਂ ਦਿੱਤੀ, ਉਹ ਵੀ ਆਪਣੇ ਕੋਲ ਹੀ ਰੱਖ ਗਏ ਆ। ਬਸ ਇਹੋ ਦੋ ਕੁੱਲੀਆਂ ਦਿੱਤੀਆਂ ਈ ਓ ਮੈਨੂੰ ਉਹਨਾਂ ਨੇ।
ਚਲੋ ਕੋਈ ਗੱਲ ਨਹੀਂ ਰਾਜ, ਜੇ ਪੈਲੀ ਨਹੀਂ ਦਿੱਤੀ ਹੈਗੀ ਤੇ ਇਹ ਕੋਠੀ ਜਿਹੜੀ ਆ ਇਹ ਤੇ ਤੁਹਾਡੇ ਨਾਮ ਹੋਊਗੀ ਨਾ। ਤੇ ਬਾਕੀ ਇਹ ਆ ਵੀ ਜੇ ਸ਼ਹਿਰ ਚਲ ਜਾਈਏ ਨਾ, ਜਿੱਦਾਂ ਤੂੰ ਵੀ ਪੜ੍ਹੀ ਲਿਖੀ ਆ, ਉੱਥੇ ਕੋਈ ਨਾ ਕੋਈ ਨੌਕਰੀ ਮਿਲ ਹੀ ਜਾਂਦੀ ਆ। ਸ਼ਹਿਰ ਦੇ ਵਿੱਚ ਵਾਧੂ ਨੌਕਰੀਆਂ ਹੁੰਦੀਆਂ ਵਾ। ਤੁਹਾਡੇ ਹਸਬੈਂਡ ਵੀ ਕਮਾਉਂਦੇ ਆ ਤੇ ਬਾਕੀ ਇਹ ਆ ਵੀ ਜਦੋਂ ਤੁਸੀਂ ਵੀ ਕਮਾਉਣ ਡੈ ਪਏ ਤੇ ਤੇਰੇ ਬੱਚੇ ਦਾ ਨਾ ਵਧੀਆ ਫਿਊਚਰ ਬਣ ਜਾਣਾ ਉੱਥੇ।
ਮੰਮੀ ਦਾ ਵੀ ਕੱਖ ਨਹੀਂ ਹਾਲ। ਉਹ ਸਹੇਲੀ ਸਾਹਮਣੇ ਦਾਦੀ ਦਾਦੇ ਦੀ ਬੁਰਾਈ ਕਰੀ ਜਾਂਦੇ। ਉਹਨਾਂ ਨੂੰ ਪਤਾ ਬਗਾਨੀ ਆ, ਬਗਾਨੇ ਸਾਹਮਣੇ ਆਪਣੇ ਘਰ ਦੇ ਭੇਦ ਖੋਲੀ ਜਾਂਦੇ। ਤੇ ਮੰਮੀ ਨਹੀਂ ਕਦੇ ਵੀ ਸੁਧਰ ਸਕਦੀ।
ਕੋਈ ਨਹੀਂ, ਕਿਸੇ ਵੇਲੇ ਨਾ ਬਹਿ ਕੇ ਨਾ ਤੇ ਠੰਡੇ ਦਿਮਾਗ ਨਾਲ ਸੋਚਦੀ ਆ।
ਰਾਜ, ਅਜੇ ਵੀ ਸੋਚਣਾ ਵਾ ਤੂੰ? ਮੈਂ ਤੈਨੂੰ ਕਿੰਨਾ ਸਮਝਾਉਣ ਡਈ ਆ। ਬਾਕੀ ਨਾ ਤੂੰ ਆਪਣੀ ਹੈਲਥ ਵੱਲ ਵੇਖ, ਮੇਰੇ ਵੱਲ ਵੇਖ, ਮੈਂ ਕਿੱਦਾਂ ਆਪਣਾ ਸਰੀਰ ਫਿੱਟ ਫਾਟ ਰੱਖਿਆ ਵਾ। ਅਸੀਂ ਦੋਨੋਂ ਨਾ ਇੱਕੋ ਕਲਾਸ 'ਚ ਪੜ੍ਹਦੀਆਂ ਸੀ ਤੇ ਹੁਣ ਵੇਖ, ਆਪਣੇ ਵੱਲ ਵੇਖ ਤੇ ਮੇਰੇ ਵੱਲ ਵੇਖ।
ਚੱਲ ਛੱਡ ਖਹਿੜਾ, ਅਸੀਂ ਕਿਹੜੇ ਦੁਖੜਿਆਂ 'ਚ ਪੈ ਗਈਆਂ। ਤੇ ਮੈਂ ਤੇਰੇ ਲਈ ਕੌਫੀ ਬਣਾ ਕੇ ਲਿਆਵਾਂ। ਗੱਲਾਂ ਤੇ ਸਾਡੀਆਂ ਭੈਣ ਮੁੱਕਣੀਆਂ ਨੀ ਗੀਆਂ, ਤੈਨੂੰ ਪਤਾ ਹੀ ਆ, ਤੂੰ ਹੁਣ ਬਾਹਰ ਅੰਦਰ ਵਾਂ ਤੇ ਮੈਂ ਇੱਥੇ ਪੇਂਡੂਆਂ ਦੇ ਵਿੱਚ ਵਾਂ ਤੇ ਮੇਰੀਆਂ ਤੇ ਏਦਾਂ ਹੀ ਮੁੱਕਣੀਆਂ ਨਹੀਂ ਤੇ ਤੂੰ ਕਹਿਣਾ ਕਿੱਥੇ ਭੈਣ ਨੂੰ ਮੈਂ ਸੇੜ ਲਿਆ ਵਾ। ਮੈਂ ਲਿਆਵਾਂ ਤੇਰੇ ਵਾਸਤੇ ਕੌਫੀ ਬਣਾ ਕੇ।
ਸਤਿ ਸ਼੍ਰੀ ਅਕਾਲ ਤਾਇਆ ਜੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਸੁਣਾਓ, ਠੀਕ ਠਾਕ?
ਹਾਂ, ਠੀਕ ਠਾਕ, ਬੜਾ ਵਧੀਆ। ਆਪ ਦੱਸ ਤੂੰ।
ਹਾਂ, ਆਪਣੇ ਵਧੀਆ। ਤਾਈ ਜੀ ਕਿੱਥੇ ਆ?
ਤਾਈ ਉਹ ਤੇਰੀ ਉਹ ਚੌਂਕੇ ਵਾਲੀ, ਉਹ ਜਾ ਉੱਥੇ ਚਲ ਜਾ।
ਠੀਕ ਆ।
ਮੈਂ ਉਹ ਪੱਠੇ ਵੇਖ ਆਵਾਂ।
ਠੀਕ ਆ।
ਲੈ, ਰਾਜ ਤੇ ਮੇਰੇ ਝਾਂਸੇ 'ਚ ਆ ਗਈ ਹੈ। ਘਰ ਬਾਰ ਤੇ ਇਹਦਾ ਵਾਹਵਾ ਹੀ ਖੁੱਲਾ ਵਾ। ਜੇ ਕਿਤੇ ਇਹਨੇ ਇੱਥੋਂ ਵੇਚ ਕੇ ਨਾ ਸ਼ਹਿਰ ਲੈ ਲਿਆ ਨਾ ਤੇ ਮੇਰਾ ਹੀ ਬੈਨੀਫਿਟ ਆ ਇਹਦੇ ਵਿੱਚ। ਮੈਂ ਤੇ ਅੱਗੇ ਹੀ ਕਈਆਂ ਦੀਆਂ ਪ੍ਰਾਪਰਟੀ ਵਿਕਾ ਕੇ ਤੇ ਆਪਣਾ ਫਾਇਦਾ ਕੱਢਿਆ ਵਾ। ਇਹਦੇ ਵਿੱਚੋਂ ਵੀ ਨਾ ਮੈਨੂੰ ਲੱਖ ਡੇਢ ਲੱਖ ਬਚ ਹੀ ਜਾਣਾ ਵਾ। ਚਲੋ ਕੋਈ ਨਹੀਂ, ਇਹ ਤੇ ਹੈ ਹੀ ਲਾਈ ਲੱਗ ਵਾ, ਇਹਨੇ ਮਗਰ ਲੱਗ ਹੀ ਜਾਣਾ ਵਾ। ਇਹ ਆ ਵੀ ਹੁਣ ਮੇਰੀ ਗੱਲ ਤੇ ਗੌਰ ਜ਼ਰੂਰ ਕਰੂਗੀ ਇਹ।
ਹਾਏ, ਇਹ ਤੇ ਨਾ ਬਹੁਤੀ ਸ਼ੌਕੀਨਣ ਜਿਹੀ ਹੋ ਗਈ ਆ। ਤਾਂ ਅਸੀਂ ਇੱਥੋਂ ਹੀ ਗਈ ਓ, ਇਹ ਤੇ ਇੰਨੀਆਂ ਗੱਲਾਂ ਕਰਨ ਡਈ ਆ। ਅੱਗੇ ਘਰ ਵੱਲ ਵੇਖ ਕੇ ਕਿੰਨੀਆਂ ਗੱਲਾਂ ਕਰਨ ਡਈ ਆ ਤੇ ਆਂਦੀ ਮੈਂ ਚਾਹ ਨਹੀਂ ਪੀਂਦੀ, ਤੇ ਚਾਹ ਦੀਆਂ ਗੜਵੀਆਂ ਭਰ ਭਰ ਪੀਂਦੀ ਰਹੀ ਉਦੋਂ, ਤੇ ਹੁਣ ਕਹਿੰਦੀ ਮੈਂ ਚਾਹ ਨਹੀਂ ਪੀਂਦੀ। ਤੇ ਚਾਹੇ ਮੈਂ ਚਾਹ ਰੱਖ ਦਿੰਦੀ ਨਾ ਇਹਦੇ ਗਾੜੀ ਤੇ ਇਹਨੇ ਮੈਨੂੰ ਗੱਲਾਂ ਬੜੀਆਂ ਕਰਨੀਆਂ। ਚੱਲ ਮਨਾ ਕੌਫੀ ਬਣਾ ਦੇਣੀ ਆ, ਵਧੀਆ ਜਿਹੀ ਬਣਾ ਕੇ ਤੇ ਗਾੜੀ ਰੱਖਦੀ ਆ।
ਤਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ ਕੀ ਹਾਲ ਚਾਲ ਵਾ?
ਠੀਕ ਠਾਕ ਵਾ ਪੁੱਤ।
ਤਾਈ ਨੇ ਲੱਗਦਾ ਸਾਗ ਧਰਿਆ ਬੜਾ, ਘੋਟੇ ਤੇ ਘੋਟਾ ਡਏ ਹੀ ਮਾਰਨ।
ਸਾਗ ਧਰਿਆ ਈ ਓ, ਜੀ ਕਰਨ ਡਿਆ ਸੀ ਸਾਗ ਨੂੰ ਤੇ ਮੈਂ ਕਿਹਾ ਚੱਲ ਅੱਜ ਬਣਾ ਹੀ ਲੈਨੇ ਆ।
ਹਾਂਜੀ। ਅੱਛਾ। ਆਹੋ, ਅੱਜ ਕੱਲ ਸਾਗ ਲੱਗਦਾ ਬੜਾ ਸਵਾਦ ਵਾ।
ਨਹੀਂ ਵਧੀਆ ਲੱਗਦਾ ਤੇ ਮੈਂ ਕਿਹਾ ਚੱਲ ਬਣਾਉਣੀ ਆ।
ਹਾਂ।
ਹੋਰ ਤੂੰ ਸੁਣਾ ਕੀ ਕਰਦੀ ਆਈ ਆ?
ਅੱਛਾ। ਕੁਛ ਨੀ, ਕਰਨਾ ਕੀ ਆ।
ਹੈਂ?
ਰਾਜ ਦੀ ਹੁੰਦੀ ਹੰਡੇ ਕਿੱਥੇ ਆ?
ਇੱਥੇ ਹੀ ਆ ਰਾਜ, ਇੱਥੇ ਅੰਦਰ ਲੰਮੀ ਪਈ ਹੋਣੀ ਆ।
ਅੱਛਾ। ਠੀਕ ਆ।
ਹਾਂ।
ਨਹੀਂ, ਅੱਗੇ ਤੇ ਮੈਂ ਹਾਂ ਨਾਲ ਹੀ ਕੰਮ ਕੁਮ ਕਰਦੇ ਰਹਿੰਦੇ ਹੁੰਦੇ ਸੀ ਨਾ।
ਨਹੀਂ ਨਾਲ ਫਿਰ ਪੁੱਤ ਉਹਨੇ ਕਿੱਥੋਂ ਕਰਨਾ ਹੁੰਦਾ ਵਾ, ਉਹ ਘੱਟ ਕਰਦੀ ਆ ਚੁੱਲ੍ਹੇ ਤੇ, ਤੇ ਤੈਨੂੰ ਪਤਾ ਸਾਗ ਤੇ ਫਿਰ ਚੁੱਲ੍ਹੇ ਤੇ ਰਿੱਝਦਾ ਵਾ, ਉਹ ਗੈਸ ਗੂਸ ਤੇ ਹੀ ਕੰਮ ਕਰਦੀ ਆ।
ਹੂੰ। ਅੱਛਾ। ਹਾਂਜੀ। ਠੀਕ ਆ।
ਤੇ ਉਹ ਤੇ ਆਂਦੀ ਸੀ ਲਿਆ ਗੈਸ ਤੇ ਬਣਾ ਲਈਏ, ਤੇ ਮੈਂ ਕਿਹਾ ਨਹੀਂ ਮੈਂ ਚੁੱਲ੍ਹੇ ਤੇ ਬਣਾ ਲੈਨੀ ਆ, ਚੁੱਲ੍ਹੇ ਤੇ ਸਾਗ ਵਧੀਆ ਬਣਦਾ ਹਨਾ।
ਹੂੰ। ਅੱਛਾ। ਇਹ ਗੱਲ ਤੇ ਤੁਹਾਡੀ ਠੀਕ ਆ, ਚੁੱਲ੍ਹੇ ਨਾਲ ਦੀ ਤੇ ਰੀਸ ਹੀ ਨਹੀਂ। ਰਾਜ ਦੀਦੀ ਨੂੰ ਵੀ ਚਾਹੀਦਾ ਵਾ ਥੋੜਾ ਬਹੁਤਾ ਚੁੱਲ੍ਹੇ ਤੇ ਕੰਮ ਕਰਨਾ। ਸਾਡੇ ਵਰਗਿਆਂ ਨੇ ਤੇ ਤਰਲੇ ਲੈਣੇ ਹੀ ਆ ਵੀ ਅਸੀਂ ਤੇ ਗੈਸ ਤੇ ਹੀ ਕੰਮ ਕਰਨਾ।
ਚੱਲ ਕੋਈ ਗੱਲ ਨਹੀਂ, ਕਰਨਾ ਹੀ ਆ ਪੁੱਤ, ਆਪਣੀਆਂ ਲੋੜਾਂ ਨੂੰ ਕਰਨਾ। ਜਿੰਨਾ ਚਿਰ ਸਾਡੇ ਚੱਲਦੇ ਫਿਰਦੇ ਆ ਤੇ ਅਸੀਂ ਆਖੀਦਾ ਵਾ ਵੀ ਚੱਲ ਕੋਈ ਗੱਲ ਨਹੀਂ ਅਸੀਂ ਚੁੱਲ੍ਹੇ ਤੇ ਕੰਮ ਕਰ ਲੈਨੇ। ਮੇਰੇ ਕੋਲ ਸਗੋਂ ਗੈਸ ਤੇ ਨੀਗਾ ਹੁੰਦਾ, ਮੈਂ ਚੁੱਲ੍ਹੇ ਤੇ ਸੌਖਾ ਕੰਮ ਕਰ ਲੈਨੀ ਆ।
ਤਾਈ ਜੀ, ਇੱਕ ਤੁਹਾਨੂੰ ਮੈਂ ਗੱਲ ਪੁੱਛਣੀ ਸੀ। ਇੱਕ ਦਿਨ ਤੁਹਾਡੇ ਘਰ ਰੌਲਾ ਵੀ ਬੜਾ ਪੈਂਦਾ ਸੀ ਤੇ ਪੁਲਿਸ ਵਾਲੇ ਵੀ ਤੁਹਾਡੇ ਘਰ ਆਏ ਸੀ, ਕੀ ਗੱਲ ਹੋਈ ਸੀ? ਕੋਈ ਲੜਾਈ ਝਗੜਾ ਹੋਇਆ ਸੀ?
ਨਹੀਂ ਨਹੀਂ ਪੁੱਤ, ਲੜਾਈ ਝਗੜਾ ਕਾਹਦਾ ਹੋਣਾ ਵਾ, ਉਹ ਤੇ ਨਾ ਮੇਜਰ ਦੀ ਇਨਕੁਆਰੀ ਜੀ ਆਈ, ਉਹ ਆਏ ਸੀਗੇ ਤੇ ਉਹ ਤਾਂ ਹੀ ਡਏ ਹੱਸਣ ਖੇਡਣ, ਜਸ਼ਨ ਦੇ ਨਾਲ ਡਏ ਸੀਗੇ, ਜਾਣ ਜਾਣ ਕੇ ਉਹਨੂੰ ਮਖੌਲ ਕਰਨ ਡਏ ਵੀ ਤੇਰੇ ਪਾਪੇ ਦੇ ਥਾਂ ਤੂੰ ਸਾਈਨ ਕਰ ਦੇ, ਏਦਾਂ ਉਹਨੂੰ ਮਖੌਲ ਕਰਨ ਦੇ ਤੇ ਉਹ ਡਏ ਸੀ ਰੌਲਾ ਪਾਉਣ।
ਨਹੀਂ।
ਸਾਡੇ ਘਰ ਕਾਹਦੀ ਗੱਲਬਾਤ ਹੋਣੀ, ਦੋ ਤੇ ਅਸੀਂ ਜਾਣੇ ਆ ਤੇ ਸਾਡਾ ਕਿਤੇ ਨਾ ਰੌਲਾ ਪੈਣਾ ਵਾ।
ਚਲੋ ਘਰ ਦੇ ਵਿੱਚ ਕੋਈ ਗੱਲ ਹੋ ਵੀ ਜਾਂਦੀ ਆ, ਦੋ ਭਾਂਡੇ ਹੋਣ ਤੇ ਖੜਕ ਹੀ ਜਾਂਦੇ ਆ।
ਨਹੀਂ ਨਹੀਂ, ਗੱਲ ਸਾਡੀ ਕਿਤੇ ਨਾ ਹੋਣੀ ਆ, ਰਾਜ ਤੇ ਬਹੁਤ ਚੰਗੀ ਆ, ਵੇਖ ਲਾ ਤੇਰੇ ਸਾਹਮਣੇ ਉਹ ਕਿਤੇ ਅਜੇ ਤੱਕ ਅੰਦਰੋਂ ਨਹੀਂ ਨਿਕਲੀ, ਸਾਫ ਸਫਾਈਆਂ ਤੇ ਸਾਰਾ ਦਿਨ ਡਈ ਰਹਿੰਦੀ, ਸਾਫ ਸਫਾਈਆਂ ਤੇ ਹੀ ਡਈ ਰਹਿੰਦੀ, ਮੈਨੂੰ ਤੇ ਇਹੋ ਜਿਹਾ ਕੰਮ ਕੋਈ ਕਰਨ ਹੀ ਨਹੀਂ ਦਿੰਦੀ। ਤੇ ਚੱਲ ਕੋਈ ਗੱਲ ਨਹੀਂ ਧੀਏ, ਮੈਂ ਤਾਂ ਨਹੀਂ, ਬਹਿ ਜਾ, ਮੈਂ ਚਾਹ ਬਣਾ ਕੇ ਲਿਆਉਣੀ।
ਨਹੀਂ, ਚੰਗਾ ਫਿਰ ਤਾਈ ਜੀ, ਮੈਂ ਜਾਨੀ ਆ।
ਬਹਿ ਜਾਂਦੀ, ਵਾਹਵਾ ਗੱਲਾਂ ਬਾਤਾਂ ਕਰਨ ਡਈਆਂ, ਮੇਰਾ ਵੀ ਢਿੱਡ ਹੌਲਾ ਹੋਇਆ ਸੀਗਾ।
ਨਹੀਂ ਤਾਈ ਜੀ, ਜਾਵਾਂ ਮੈਂ ਹੁਣ, ਉੱਤੋਂ ਟਾਈਮ ਵੀ ਕਿੰਨਾ ਹੋਇਆ ਵਾ, ਮੈਂ ਵੀ ਕੋਈ ਕੰਮ ਕਾਰ ਕਰਨਾ ਵਾ ਜਾ ਕੇ, ਤੇ ਮੈਂ ਕਰਨ ਨੂੰ ਘਲਾਉਣੀ ਆ ਕੌਲੀ ਦੇ ਕੇ ਤੇ ਉਹਨੂੰ ਸਾਗ ਦੇ ਦਿਓ ਥੋੜਾ।
ਰਾਜ, ਕੌਫੀ ਨਾ ਬੜੀ ਟੇਸਟੀ ਸੀ।
ਨਹੀਂ ਤਾਂ ਵੀ ਚੰਗਾ ਤੇ ਤੈਨੂੰ ਪਸੰਦ ਆ ਗਈ ਆ, ਤੇ ਮੈਂ ਤੇ ਡਰਦੀ ਡਰਦੀ ਨੇ ਬਣਾਈ ਵੀ ਜਿੱਡੀ ਉਹ ਸ਼ੌਕੀਨ ਵਾ, ਪਤਾ ਨਹੀਂ ਮੇਰੇ ਕੌਫੀ ਪਸੰਦ ਆਉਣੀ ਉਹਨੂੰ ਤੇ ਨਹੀਂ ਆਉਣੀ।
ਉਹ ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਚੱਲ ਰਾਜ, ਗੱਲਾਂ ਬਹੁਤ ਹੋ ਗਈਆਂ, ਹੁਣ ਨਾ ਮੈਂ ਵੀ ਚੱਲਦੀ ਆ।
ਨਹੀਂ, ਤੂੰ ਰਾਤ ਰਹਿੰਦੀ ਨਾ ਤੇ ਹੋਰ ਗੱਲਾਂ ਬਾਤਾਂ ਕਰਦੇ।
ਉਹ ਨਹੀਂ ਨਹੀਂ, ਰਾਤ ਮੈਂ ਕੀ ਰਹਿਣਾ ਵਾ, ਮੇਰੇ ਨਾ ਅਜੇ ਹੋਰ ਕੰਮ ਬੜੇ ਆ। ਮੇਰੇ ਇੱਥੇ ਦੋ ਰੈਸਟੋਰੈਂਟ ਵੀ ਆ ਤੇ ਇੱਕ ਨਾ ਸ਼ੋਅਰੂਮ ਵੀ ਆ ਕੱਪੜਿਆਂ ਦਾ, ਹੁਣ ਮੈਂ ਉੱਥੇ ਵੀ ਫੇਰਾ ਮਾਰਨਾ ਵਾ।
ਅੱਛਾ। ਚੱਲ ਵੇਖ ਲਾ, ਪਰ ਮੈਨੂੰ ਤੇ ਇਹ ਵੀ ਕਿਤੇ ਰਹਿੰਦੀ ਨਾ ਰਾਤ ਤੇ ਕਿੰਨਾ ਮਜ਼ਾ ਆਉਣਾ ਸੀ, ਗੱਲਾਂ ਬਾਤਾਂ ਹੀ ਮਾਰਨੀਆਂ ਸੀ।
ਬਾਕੀ ਇਹ ਗੱਲ ਆ ਰਾਜ, ਜੇ ਨਾ ਤੇਰਾ ਮਨ ਬਣੂਗਾ ਨਾ, ਅਜੇ ਮੈਂ ਮਹੀਨਾ ਕੁ ਇੱਥੇ ਹੀ ਆ, ਫੇਰ ਮੈਂ ਫੌਰਨ ਚਲੇ ਜਾਣਾ ਵਾ, ਤੇ ਤੂੰ ਮੈਨੂੰ ਦੱਸ ਦੀ, ਐਵੇਂ ਕਿਸੇ ਕੋ ਨਾ ਠੱਗੀ ਨਾ ਖਾ ਲਈ।
ਤੇ ਜੇ ਤੇਰਾ ਇਰਾਦਾ ਹੋਊਗਾ ਨਾ ਸ਼ਹਿਰ ਕੋਠੀ ਲੈਣ ਦਾ, ਤੇ ਮੈਨੂੰ ਜ਼ਰੂਰ ਦੱਸੀਂ, ਮੈਂ ਤੈਨੂੰ ਨਾ ਸਸਤੇ ਜਿਹੇ ਵਿੱਚ ਹੀ ਦਵਾ ਦੂੰਗੀ।
ਕੋਈ ਨਹੀਂ, ਤੇਰੇ ਨਾਲ ਮੈਂ ਕਰੂੰਗੀ ਗੱਲ। ਜੇ ਤੂੰ ਇਹ ਕੰਮ ਕਰ ਦੇ ਨਾ ਤੇ ਹੋਰ ਮੈਨੂੰ ਕੀ, ਇਹਨਾਂ ਤੋਂ ਮੈਂ ਖਹਿੜਾ ਛਡਾਵਾਂ, ਮੈਂ ਆਪਣਾ ਪੁੱਤ ਵੀ ਇੱਥੋਂ ਕੱਢਾਂ, ਇਹਨਾਂ ਦੇ ਲਾਗੇ ਨਾ ਲੱਗੇ। ਦਾਦੀ ਤੇ ਵਸਾਹ ਹੀ ਨਹੀਂ ਖਾਂਦੀ।
ਉਹੀ ਤੇ ਤੈਨੂੰ ਮੈਂ ਸਮਝਾਉਣ ਡਈ ਆ, ਤੂੰ ਮੈਨੂੰ ਨਾ ਜ਼ਰੂਰ ਦੱਸੀਂ ਜੇ ਤੂੰ ਲੈਣਾ ਹੋਏਗਾ ਤੇ।
ਕੋਈ ਨਹੀਂ, ਤੂੰ ਕਰੀਂ ਗੱਲ ਤੇ ਜੇ ਮੇਰੀ ਗੱਲ ਬਣ ਗਈ ਨਾ ਤੇ ਮੈਂ ਭਾਜੀ ਤੇਰੇ ਨੂੰ ਬਾਅਦ ਚ ਹੀ ਦੱਸਣਾ, ਮੈਂ ਪਹਿਲਾਂ ਦੱਸਣਾ ਹੀ ਨਹੀਂਗਾ ਉਹਨੂੰ।
ਠੀਕ ਆ। ਚੱਲ ਠੀਕ ਆ।
ਹਾਂ, ਚੱਲ ਫਿਰ।
ਚੱਲ ਠੀਕ ਆ,
ਹਾਂ, ਚਲੋ ਠੀਕ ਆ, ਚੰਗਾ। ਜਾ ਕੇ ਫੋਨ ਕਰਦੀਂ, ਠੀਕ ਆ?
ਠੀਕ ਆ।
ਚੰਗਾ।
ਸਾਗ ਤੇ ਐਉਂ ਮੰਗਣ ਆ ਗਈ ਆ ਛੇਤੀ ਨਾਲ ਹੀ ਵੀ ਜਿੱਤਾ ਕਿਤੇ ਮੈਂ ਇਹਦੇ ਵਾਸਤੇ ਬਣਾਇਆ। ਮੈਂ ਸਵੇਰ ਦੀ ਖੱਪ ਗਈ ਆ, ਕਦੀ ਧੋ ਤੇ ਕਦੀ ਕੁਛ, ਤੇ ਕਿੱਡੇ ਹਲੇ ਆਈ ਆ। ਆਈ ਤੇ ਜਿਹੜੇ ਕੰਮ ਹੈਗੀ ਉਸੇ ਆਈ। ਆਈ ਤੇ ਇਹ ਸੁੰਦਕਾਂ ਲੈਣ ਵੀ ਵੇਖਾਂ ਉਦਣ ਇਹਨਾਂ ਦੇ ਘਰ ਕੀ ਬਣਿਆ, ਪਰ ਮੈਂ ਵੀ ਇਹਦੇ ਪੱਲੇ ਕੁਛ ਪੈਣ ਹੀ ਨਹੀਂ ਦਿੱਤਾ। ਮੈਂ ਜਿੱਤਾਂ ਆਈ ਉਤਾਂ ਹੀ ਜਾ।
ਐਡੀ ਸੁਕੜੀ ਜਿਹੀ ਹੈਗੀ ਆ ਨਾ, ਆਪਣੇ ਘਰ ਦੀ ਕੋਈ ਗੱਲ ਨਹੀਂ ਦੱਸੀ ਤੇ ਲੋਕਾਂ ਦੇ ਘਰ ਦੀਆਂ ਕਿੱਦਾਂ ਸੁਦਕਾਂ ਲੈਂਦੀ ਫਿਰਦੀ ਏ ਕਿ ਨਹੀਂ?
ਹਾਏ, ਆਪਣੇ ਆਪਣੇ ਮੁਕੱਦਰ ਹੀ ਆ ਨਾ। ਆਂਦੀ ਵੇਖ ਮੇਰੇ ਦੋ ਰੈਸਟੋਰੈਂਟ ਵਾ ਤੇ ਮੌਲ ਵੀ ਆ ਮੇਰਾ ਕੱਪੜਿਆਂ ਵਾਲਾ। ਵੇਖ ਲਾ, ਮਾਂ ਪਿਓ ਨੇ ਵਿਆਹੀ ਸੀ ਤੇ ਸੱਸ ਸਹੁਰਾ ਵੀ ਕਿੰਨਾ ਇਹਨੂੰ ਚੰਗਾ ਟੱਕਰ ਪਿਆ ਵਾ। ਉਦਾਂ ਤੇ ਚੰਗੀ ਗੱਲ ਈ, ਵਿਆਹ ਤੇ ਮੈਨੂੰ ਵੀ ਉਦਾਂ ਚੰਗੇ ਘਰ ਹੀ, ਪਰ ਮੇਰੇ ਸੱਸ ਸਹੁਰੇ ਨੇ ਨੀ ਪੇਸ਼ ਜਾਣ ਦਿੱਤੀ, ਉਹਨਾਂ ਜ਼ਿੰਮੇਵਾਰੀ ਨੀ ਹੱਥੋਂ ਛੱਡੀਆਂ। ਮੈਂ ਤੇ ਨਾ ਦੋ ਕਮਰੇ ਲੈ ਕੇ ਨਾ ਤੇ ਆਪਣੇ ਆਪ 'ਚ ਸੋਚਣ ਡਈ ਵੀ ਬੜੀ ਵਡਿਆਈ ਕੀਤੀ ਆ, ਪਰ ਨਹੀਂ, ਮੈਂ ਵੀ ਨਾ ਰਹਿਣਾ ਇੱਥੇ ਨਹੀਂਗਾ, ਲੈ ਲੈਣੀ ਸ਼ਹਿਰ 'ਚ ਕੋਠੀ। ਇਹਨਾਂ ਲਾਗੇ ਤੇ ਮੈਂ ਰਹਿਣਾ ਨੀ, ਨਾ ਮੈਂ ਆਪਣੇ ਪੁੱਤ ਨੂੰ ਰਹਿਣ ਦੇਣਾ। ਤੇ ਜਿਹੜੀ ਉਹ ਕਵਲ ਮਾਰੀ ਆ, ਉਹਨੇ ਵੀ ਨੀ ਮੇਰੀ ਜਾਨ ਛੱਡਣੀ। ਤੀਜੇ ਦਿਨ ਉਹਨੇ ਭਾਬੀ ਭਾਬੀ ਕਰਦੀ ਰਹਿਣਾ ਵਾ। ਇਹਦੇ ਨਾਲੋਂ ਬਿਹਤਰ ਵਾ ਕਿ ਸ਼ਹਿਰ ਚਲ ਜੂੰਗੇ ਨਾ ਤੇ ਇਹਨਾਂ ਦੇ ਅੱਖਾਂ ਤੋਂ ਪਰੋਖੀ ਹੋ ਜੂੰਗੀ, ਇਹ ਵੀ ਨਾ ਮੇਰੇ ਲਾਗੇ ਆਉਣਗੇ ਤੇ ਮੈਂ ਇਹਨਾਂ ਨੂੰ ਨਾ ਮਿਲੂੰਗੀ।
ਜਿਲੀਏ ਜੀ, ਅਜੇ ਤੇਰੇ ਕੋਲ ਬੌਕਰ ਹੀ ਨਹੀਂ ਫਿਰਨ ਡਈ?
ਫਿਰ ਗਈ, ਫਿਰ ਗਈ ਮੰਮੀ ਜੀ, ਅੰਦਰਾਂ 'ਚ ਝਾੜੂ ਲਾ ਕੇ ਤੇ ਪੋਚੇ ਲਾ ਲਏ ਆ, ਆਹੀ ਰਹਿ ਗਿਆ ਕੂੜਾ।
ਮੈਂ ਪਹਿਲਾਂ ਪੱਠੇ ਪਾ ਕੇ ਮੁੜ ਕੇ ਕਿਸੇ ਦੇ ਘਰ ਚਲ ਗਈ, ਜਰਾ ਕੁ ਮਾੜਾ ਜਿਹਾ ਕੰਮ ਸੀ ਤੇ ਉਧਰੋਂ ਵੀ ਮੈਂ ਕਿੰਨਾ ਟਾਈਮ ਲਾ ਕੇ ਆਈ ਤੇ ਅਜੇ ਤੇਰੀ ਇੱਥੇ ਹੀ ਬੌਕਰ ਤੁਰੀ ਫਿਰਨ ਡਈ ਤੂੰ।
ਬਸ ਹੋ ਗਿਆ ਵਾ ਹੁਣ, ਹੌਲੀ ਹੌਲੀ ਘੜੀ ਲੱਗ ਤੇ ਜਾਂਦੀ ਸਾਫ ਸਫਾਈਆਂ ਕਰਦਿਆਂ।
ਨੀ ਘੜੀ ਵੀ ਤੇਰੀ ਘੰਟਿਆਂ ਵਰਗੀ ਆ, ਕਦੋਂ ਦੀ ਤੂੰ ਇੱਥੇ ਹੀ ਇੱਚ ਮਿਚ ਲਾਈ ਆ। ਤੇ ਇੱਥੇ ਬਹਿ, ਤੈਨੂੰ ਗੱਲ ਦੱਸਾਂ, ਇੱਧਰ ਆ ਬੌਕਰ ਸਾਡੇ ਇੱਥੇ। ਕੁੜੀ ਨੇ ਆਉਣਾ ਵਾ ਸੁੱਖੀ ਸਾਂਦੀ ਰੱਖੜੀ ਲੈ ਕੇ, ਤੇ ਹੀਰਾ ਤੇ ਇੱਥੇ ਨਹੀਂ ਆ, ਤੇ ਹੁਣ ਅਭੀ ਨੂੰ ਉਹਨੇ ਬੰਨ੍ਹਣੀ ਆ, ਤੇ ਉਹਦੇ ਲਈ ਚੱਜ ਸਵਾਦ ਨਾਲ ਕੋਈ ਚੀਜ਼ ਬਣਾ ਲਾ, ਸਬਜ਼ੀ ਸੁਬਜ਼ੀ ਜੋ ਬਣਾਉਣ ਵਾਲੀ ਤੇ ਉਹਦੇ ਲਈ ਬਣਾ ਲਈਂ। ਜੇ ਕੋਈ ਚੀਜ਼ ਲਿਆਉਣ ਵਾਲੀ ਉਹ ਵੀ ਮੈਨੂੰ ਦੱਸ ਦੇ, ਡੱਬਿਆਂ 'ਚ ਵੇਖ ਲੈ ਜਿਹੜੀ ਚੀਜ਼ ਹੈਗੀ ਆ ਕਿ ਨਹੀਂ ਹੈਗੀ, ਤੇ ਮੈਂ ਫਿਰ ਸ਼ਹਿਰੋਂ ਜਾ ਕੇ ਲਿਆਊਂ, ਉਸ ਟਾਈਮ ਨਾਲ ਮੁੜ ਕੇ ਭੱਜਣਾ ਪੈਂਦਾ ਬੰਦੇ ਨੂੰ।
ਕੋਈ ਨਹੀਂ ਮੰਮੀ ਜੀ, ਮੈਂ ਸਾਰਾ ਕੰਮ ਕਰ ਲੂੰਗੀ, ਤੁਹਾਨੂੰ ਕਹਿਣ ਦੀ ਲੋੜ ਨਹੀਂ ਪੈਂਦੀ।
ਆਹੋ, ਇਹ ਨਾ ਹੋਵੇ ਮੁੜ ਕੇ ਤੂੰ ਮੈਨੂੰ ਆਖੇਂ ਵੀ ਅੱਜ ਆਹ ਚੀਜ਼ ਨਹੀਂ ਘਰ ਹੈਗੀ ਤੇ ਆਹ ਨਹੀਂ ਹੈਗੀ, ਤੇ ਉਸ ਟਾਈਮ ਨਾਲ ਮੁੜ ਕੇ ਨਹੀਂ ਜਾਇਆ ਜਾਂਦਾ, ਮਸਾਂ ਪੱਠਾ ਦੱਥਾ ਹੀ ਲਿਆਂਦਾ ਜਾਂਦਾ, ਗਰਮੀ ਬੜੀ ਆ।
ਕੋਈ ਨਹੀਂ ਮੰਮੀ ਜੀ, ਤੁਸੀਂ ਫਿਕਰ ਨਾ ਕਰੋ ਵੀ ਤੁਹਾਨੂੰ ਕਹਿਣ ਦਾ ਮੈਂ ਮੌਕਾ ਹੀ ਨਹੀਂ ਦੇਣਾ। ਸੁੱਖੀ ਸਾਂਦੀ ਤੇ ਰੱਖੜੀ ਆਈ ਆ ਤੇ ਦੀਦੀ ਪਹਿਲੀ ਵਾਰੀ ਲੈ ਕੇ ਆਉਣ ਲੱਗੇ ਮੇਰੇ ਵਿਆਹ ਤੋਂ ਮਗਰੋਂ।
ਜੇ ਆਉਣ ਲੱਗੀ ਆ ਨਾ ਤੇ ਮੇਰੀ ਧੀ ਦਾ ਇੱਜ਼ਤ ਮਾਣ ਪੂਰਾ ਕਰੀਂ ਤੇ ਜਿੱਲਿਆਂ ਵਾਂਗੂ ਨਾ ਕੰਮ ਕਰੀਂ ਤੇ ਉਹਨੂੰ ਰੋਟੀ ਪਾਣੀ ਐਨ ਬਣਾ ਸਵਾਰ ਕੇ ਦਵੀਂ। ਤੇ ਦੂਜੀ ਗੱਲ ਇਹ ਵੀ ਉਹਦੇ ਨਾਲ ਕੋਈ ਇਹੋ ਜਿਹੀ ਗੱਲ ਨਾ ਕਰੀਂ ਜਿਹੜੀਆਂ ਅੱਗੇ ਉਹਦੇ ਕੰਨ ਭਰਦੀ ਰਹੀ। ਇਹੋ ਜਿਹੀ ਗੱਲ ਨਹੀਂ ਕੋਈ ਕਰੀਦੀ ਹੁੰਦੀ। ਮੈਨੂੰ ਵੀ ਪਤਾ ਉਹਨੇ ਰੱਖੜੀ ਲੈ ਕੇ ਆਉਣਾ ਤੇ ਉਹ ਵੀ ਤੇਰੇ ਵਰਗੀ ਆ। ਜੇ ਤੂੰ ਸੱਚ ਪੁੱਛੇ ਨਾ, ਉਹ ਵੀ ਤੇਰਾ ਹੀ ਪੱਖ ਪੂਰਦੀ ਆ, ਉਹ ਵੀ ਭਾਬੀ ਭਾਬੀ ਕਰਦੀ ਨਹੀਂ ਥੱਕਦੀ।
ਤੇ ਫਿਰ ਕੀ ਮੰਮੀ, ਨਨਾਣ ਭਰਜਾਈ ਦਾ ਰਿਸ਼ਤਾ ਹੀ ਇਦਾਂ ਦਾ ਹੁੰਦਾ ਵਾ, ਭੈਣਾਂ ਭੈਣਾਂ ਵਰਗਾ ਹੁੰਦਾ ਵਾ। ਉਹ ਮੇਰੇ ਨਾਲ ਦੁੱਖ ਸੁੱਖ ਕਰ ਲੈਂਦੇ ਆ ਤੇ ਮੈਂ ਉਹਨਾਂ ਨਾਲ ਕਰ ਲੈਨੀ। ਉਹ ਕਿਹੜੇ ਬਗਾਨੇ ਆ, ਤੁਹਾਡੀ ਧੀ ਆ।
ਧੀ ਤੇ ਹੈਗੀ ਆ ਤੇ ਇਹ ਨਾ ਹੋਵੇ ਵੀ ਧੀ ਨੂੰ ਤੂੰ ਏਦਾਂ ਹੀ ਕਰੀ ਜਾਵੇਂ 24 ਘੰਟੇ। ਅੱਗੇ ਵੀ ਉਦੋਂ ਤੂੰ ਮੇਰੇ ਨਾਲ ਲੜਾਈ ਕਰਾਈ ਸੀ ਕਹਿ ਕਹਿ ਕੇ, ਤੇ ਹੁਣ ਨਾ ਏਦਾਂ ਕਰੀਂ, ਹੁਣ ਉਹਨੂੰ ਮੇਰੀ ਵੀ ਕੋਈ ਸੁਣ ਲੈਣ ਦਿਆ ਕਰੀਂ।
ਕੋਈ ਨਹੀਂ, ਨਹੀਂ ਕਰਦੀ।
ਨਾਲੇ ਮੇਰੀ ਗੱਲ ਸੁਣ ਵੀ ਲਵਾਰੀ ਦੇ ਵਿੱਚ ਪੈਸੇ ਰੱਖੇ ਤੇ ਉਹਦੇ ਵਿੱਚੋਂ 1000 ਰੁਪਈਆ ਘਟਣ ਡਿਆ ਵਾ ਤੇ ਕੁੜੀ ਨੇ ਆਉਣਾ ਵਾ ਤੇ ਮੈਂ ਕਿਹਾ ਕੁੜੀ ਨੂੰ ਕੋਈ ਚੀਜ਼ ਲਿਆ ਕੇ ਦੇਣੀ ਤੇ ਉਹ ਕਿੱਥੇ ਗਿਆ ਵਾ?
ਮੰਮੀ, ਗਿਆ ਤੇ ਕਿਤੇ ਨਹੀਂ ਆ, ਅਭੀ ਦੀ ਨਾ ਬੱਸ ਦਾ ਕਿਰਾਇਆ ਦੇਣ ਵਾਲਾ ਸੀ ਤੇ ਉਹ ਆਂਦਾ ਵੀ ਮੰਮੀ ਜੀ, ਮੈਨੂੰ ਬੱਸ ਤੇ ਨਹੀਂ ਚੜਾਉਣਾ ਉਹਨਾਂ ਨੇ ਜੇ ਮੈਂ ਅੱਜ ਕਿਰਾਇਆ ਨਾ ਖੜਿਆ, ਤੇ ਮੈਂ ਕੱਢ ਕੇ ਤੇ ਦੇਤਾ ਉਹਨੂੰ। ਮੈਂ ਤੇ ਤੁਹਾਨੂੰ ਪਤਾ ਵਾ ਕਿਤੇ ਵੀ ਖਰਚਾ ਕਰਨਾ ਹੋਵੇ ਤੁਹਾਡੇ ਕੋਲੋਂ ਹੀ ਪੈਸਾ ਮੰਗਦੀ ਆ।
ਅੱਛਾ, ਬੜੀ ਚਲਾਕ ਆ, ਮੁੰਡੇ ਦੇ ਬਹਾਨੇ ਤੂੰ 1000 ਰੁਪਈਆ ਖਸਕਾਉਣ ਡਈ ਸੀ ਤੇ ਬਾਹਰ ਅੱਜ ਦੁਪਹਿਰੇ ਕੋਈ ਭਾਈ ਆਇਆ ਹੋਣਾ ਜਾਂ ਖਾਣ ਪੀਣ ਵਾਲਾ ਤੇ ਜਾਂ ਫਿਰ ਕੱਪੜਿਆਂ ਵਾਲਾ ਆਇਆ ਹੋਣਾ, ਕੋਈ ਸੂਟ ਆਂਦੀ ਹੋਣੀ ਮੈਂ ਲੈ ਲੈਨੀ ਤੇ ਏਦਾਂ ਵਿੱਚ ਦਾਅ ਦੂ ਲਾ ਲੈਨੀ, ਮੰਮੀ ਨੂੰ ਕਿਹੜਾ ਪਤਾ ਲੱਗਣਾ ਵਾ।
ਦੱਸ ਮੰਮੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ? ਜੇ ਮੈਂ ਸੂਟ ਲੈਣਾ ਹੁੰਦਾ ਤੁਹਾਨੂੰ ਕਹਿਣਾ ਸੀ, ਮੈਂ ਭਲਾ ਤੁਹਾਡੇ ਤੋਂ ਚੋਰੀ ਸੂਟ ਕਿਉਂ ਲੈਣਾ ਸੀ? ਤੁਸੀਂ ਮੈਨੂੰ ਨਾ ਏਦਾਂ ਦੇ ਇਲਜ਼ਾਮ ਨਾ ਮੇਰੇ ਤੇ ਲਾਓ, ਆਪਣੇ ਘਰ 'ਚ ਚੋਰੀ ਮੈਂ ਕਿਉਂ ਕਰਨੀ ਆ?
ਨਹੀਂ, ਮੈਂ ਸਾਰਾ ਕੁਝ ਜਾਣਦੀ ਆ, ਮੈਨੂੰ ਪਤਾ ਵਾ ਜਿੱਦਾਂ ਦੀ ਤੂੰ ਹੈਗੀ ਆ। ਜਦੋਂ ਹੀਰਾ ਇੱਥੇ ਸੀ, ਉਦੋਂ ਕਿਹੜੀ ਤੂੰ ਘੱਟ ਕਰਦੀ ਸੀ, ਕਦੀ ਆਹ ਲੈ, ਕਦੀ ਆਹ ਲੈ। ਜੇ ਬਾਹਰ ਕੋਈ ਭਾਈ ਆਉਣ ਦੇਣਾ ਤੇ ਰੰਨ ਖਸਮ ਨੇ ਉਹ ਡੱਕ ਲੈਣਾ। ਮੈਂ ਸਾਰਾ ਕੁਝ ਵੇਹਨੀ, ਮੈਂ ਇਹ ਬੋਲਦੀ ਨਹੀਂ ਸੀ ਉਹਦੇ ਹੁੰਦਿਆਂ।
ਤੁਹਾਨੂੰ ਮੇਰੇ ਤੇ ਯਕੀਨ ਨਹੀਂ ਹੈਗਾ? ਇੰਨੇ ਦਿਨ ਮੈਨੂੰ ਵਿਆਹੀ ਆਈ ਨੂੰ ਹੋ ਗਏ ਆ ਤੇ ਤੁਸੀਂ ਫਿਰ ਵੀ ਮੇਰੇ ਤੇ ਇਲਜ਼ਾਮ ਲਾਈ ਜਾਂਦੇ ਆ।
ਇਲਜ਼ਾਮ ਮੈਂ ਵੇਂਹਦੀ ਰਹੀ ਆ ਤੇ ਮੈਂ ਇਲਜ਼ਾਮ ਸੱਚੇ ਹੀ ਲਾਉਣ ਡਈ, ਮੈਂ ਝੂਠੇ ਨਹੀਂ ਗੀ ਲਾਉਣ ਡਈ। ਉਹ ਵੀ ਮੈਨੂੰ ਕੂਣ ਨਹੀਂ ਦਿੰਦਾ, ਆਂਦਾ ਵੀ ਮੰਮੀ ਨਹੀਂ, ਤੂੰ ਨੀ ਗਾ ਕੂਣਾ।
ਮੰਮੀ ਜੀ, ਤੁਸੀਂ ਮੇਰੇ ਤੋਂ ਵੱਡੇ ਆ ਤੇ ਮੈਂ ਤੁਹਾਡੀ ਇੱਜ਼ਤ ਕਰਦੀ ਆ, ਮੈਂ ਤੁਹਾਡੇ ਅੱਗੇ ਨਾ ਬਹੁਤਾ ਬੋਲਣਾ ਨਹੀਂ ਚਾਹੁੰਦੀ ਵੀ, ਪਰ ਜਦੋਂ ਤੁਸੀਂ ਮੈਨੂੰ ਆਹ ਵੱਧ ਘੱਟ ਗੱਲਾਂ ਕਰਦੇ ਆ ਨਾ, ਫਿਰ ਮੈਨੂੰ ਬੜਾ ਦੁੱਖ ਲੱਗਦਾ ਵਾ।
ਮੇਰੀ ਗੱਲ ਸੁਣ, ਤੂੰ ਇੱਥੇ ਦੀ ਨੂੰਹ ਆ, ਤੂੰ ਧੀ ਨੀ ਗੀ। ਤੇਰੀ ਮਾਂ ਵਾ ਹੁਣ ਵੱਖਰੀ ਭਰਜਾਈ ਤੇਰੀ ਦੇ ਨਾਲੋਂ, ਤੇ ਮੈਨੂੰ ਪਤਾ ਵਾ ਉੱਥੇ ਪੂਜਣ ਡਈ ਹੋਣੀ ਤੇ ਭਰਜਾਈ ਤੇਰੀ ਨੇ ਤੇ ਤੇਰੀ ਮਾਂ ਨੂੰ ਦੁੱਕੀ ਵੀ ਨਹੀਂ ਦੇਣੀ। ਜੇ ਤੂੰ ਸੱਚੀਆਂ ਪੁੱਛਦੀ ਆ ਤੇ ਸਾਰਾ ਕੁਝ ਇੱਥੋਂ ਉੱਥੇ ਹੀ ਪਹੁੰਚਾਉਣਾ ਵਾ ਤੂੰ। ਮੈਂ ਸਾਰਾ ਕੁਝ ਜਾਣਦੀ ਆ, ਐਵੇਂ ਨਾ ਸਮਝੀਂ ਮੈਨੂੰ।
ਆਹੇ ਮੰਮੀ, ਮੈਂ ਉਹਨਾਂ ਨੂੰ ਜਾ ਕੇ ਦੱਸ ਪੈਸੇ ਕਿਉਂ ਦੇਣੇ? ਮੇਰੀ ਮਾਂ ਨਾ ਭੁੱਖੀ ਰਹਿ ਲੂਗੀ, ਚਾਰ ਨਾਲ ਰੋਟੀ ਖਾ ਲੂਗੀ, ਪਰ ਉਹ ਧੀ ਦੇ ਘਰ ਦਾ ਨਹੀਂ ਖਾਂਦੀ।
ਮੈਨੂੰ ਪਤਾ ਵਾ, ਸਾਰੇ ਏਦਾਂ ਆਂਦੇ ਹੁੰਦੇ ਆ, ਆਪਣੇ ਘਰ ਨੂੰ ਸਾਰੇ ਹੀ ਸਿਆਣੇ ਆ। ਹੁਣ ਮੈਂ ਵੀ ਬੜਾ ਕੁਝ ਕਹਿਣਾ, ਤੂੰ ਵੀ ਮੈਨੂੰ ਪਤਾ ਬੜਾ ਕੁਝ ਕਹਿਣਾ ਵਾ, ਪਰ ਪਹੁੰਚਾਉਣੇ ਤੇ ਤੂੰ ਉੱਥੇ ਹੀ ਆ, ਵੇਖ ਲਈਂ, ਭਾਵੇਂ ਇਹ ਵੀ ਲੱਖੋ ਦੀ ਗੱਲ ਸੱਚੀ ਹੋਣੀ ਓ।
ਬਸ ਵੀ ਕਰੋ ਦਾਦੀ, ਹਰ ਵੇਲੇ ਮੰਮੀ ਦੇ ਦੁਆਲੇ ਹੋਏ ਰਹਿੰਦੇ ਜੇ। ਹੁਣ ਕੀ ਕਰਤਾ ਇਹਨਾਂ ਨੇ?
ਨਹੀਂ, ਤੂੰ ਵੀ ਹੁਣ ਮੰਮੀ ਦਾ ਹੀ ਬਣ ਗਿਆ ਤੇ ਮੰਮੀ ਨੇ ਵੇਖਿਆ ਮਿੰਟ ਚ ਲਾ ਲਿਆ ਮਗਰ ਚਾਟੇ। ਮੈਨੂੰ ਪਤਾ ਸੀ, ਸਾਰੀਆਂ ਗੱਲਾਂ ਦਾ ਮੈਨੂੰ ਪਤਾ ਵਾ, ਜਿੱਦਾਂ ਦੀ ਤੇਰੀ ਮੰਮੀ ਆ। ਮੰਮੀ ਮੰਮੀ ਕਹਿਣ ਲੱਗ ਪਿਆ, ਜਦੋਂ ਮੈਂ ਨਹੀਂ ਉਦੋਂ ਤੇ ਤੂੰ ਮੰਮੀ ਆਂਦਾ ਨਹੀਂ ਸੀ।
ਹੁਣ ਮੇਰੀਆਂ ਅੱਖਾਂ ਖੁੱਲ ਗਈਆਂ ਵਾ, ਬੜੇ ਚੰਗੇ ਆ ਵਿਚਾਰੇ, ਮੈਂ ਤੇ ਐਵੇਂ ਸ਼ਦਾਈ ਬਣਿਆ ਰਿਹਾ ਪਹਿਲਾਂ।
ਮੈਨੂੰ ਪਤਾ ਵਾ ਜਿੰਨੇ ਕੁ ਚੰਗੇ ਆ, ਜਿੱਦਾਂ ਦੀ ਨਾਲੇ ਉਹ ਹੈਗੀ ਆ, ਠੱਗੀਆਂ ਠੋਰੀਆਂ ਮਾਰਦੀ ਆ ਤੇ ਪਿੱਛੇ ਹੀ ਪਚਾਉਣਾ ਇਹਨੇ ਸਾਰੇ। ਮੈਨੂੰ ਪਤਾ ਕੰਮ ਇਹਨੇ ਇਦਾਂ ਦੇ ਹੀ ਕਰਨੇ ਆ, ਮੈਂ ਨਿਆਣੀ ਨੀ ਗੀ।
ਕਾਹਦੀ ਠੱਗੀ ਕਰਤੀ ਉਹਨਾਂ ਨੇ, ਦੱਸੋ ਨਾ।
1000 ਰੁਪਈਆ ਰੱਖਿਆ ਸੀ ਤੇ ਉਹ ਏਦਾਂ ਏਦਾਂ ਉਲਟ ਪੁਲਟ ਮੈਨੂੰ ਕਰਕੇ ਦੱਸ ਦਿੱਤਾ ਵਾ ਇਹਨੇ।
ਉਹ ਦਾਦੀ, ਉਲਟ ਗੁਲਟ ਨਹੀਂ ਹੋਇਆ, ਉਹ ਮੈਂ ਬੱਸ ਦਾ ਕਿਰਾਇਆ ਦੇਤਾ ਵਾ।
ਤੇ ਅੱਛਾ, ਤੇ ਮੈਂ ਐਵੇਂ ਉਦੋਂ ਦੀ ਖੱਪਦੀ ਰਹੀ, ਮੈਨੂੰ ਤੁਸੀਂ ਪਹਿਲਾਂ ਹੀ ਦੱਸ ਦਿੰਦੇ ਹਾਂ।
ਤੇ ਤੁਸੀਂ ਕਿਸੇ ਦੀ ਸੁਣਦੇ ਤੇ ਹੈ ਨਹੀਂ ਆ।
ਵੇਖ ਲਾ ਅਭੀ, ਮੈਂ ਤੈਨੂੰ ਕੀ ਲੱਗਦਾ ਇਦਾਂ ਦੀ ਆ? ਮੈਂ ਮੰਮੀ ਨੂੰ ਪਹਿਲਾਂ ਵੀ ਬੜੀਆਂ ਸਫਾਈਆਂ ਦਿੱਤੀਆਂ ਵਾ ਵੀ ਮੈਂ ਆਪਣੇ ਘਰੋਂ ਚੋਰੀ ਨਹੀਂ ਕੀਤੀ, ਪਰ ਇਹ ਝੱਟ ਮੇਰੇ ਤੇ ਇਲਜ਼ਾਮ ਲਾ ਦਿੰਦੇ।
ਵੇਖ ਹਾਂ, ਗਲੇਡੂ ਸੁੱਟਦੀ ਭੱਜ ਗਈ ਕਿ ਨਹੀਂ ਅੰਦਰ ਨੂੰ। ਹੁਣ ਉਹਨੂੰ ਪੁੱਤ ਮੌਕਾ ਮਿਲ ਗਿਆ ਵਾ, ਪਿਓ ਤੇਰਾ ਇੱਥੇ ਨਹੀਂ ਆ, ਹੁਣ ਇਹਨੇ ਪੇਕਿਆਂ ਦੀਆਂ ਤਿਆਰੀਆਂ ਖਿੱਚ ਲੈਣੀਆਂ ਵਾ। ਤੇ ਜੇ ਕਿਤੇ ਤੈਨੂੰ ਪਤਾ ਸੀ 1000 ਰੁਪਏ ਦੀ ਲੋੜ ਵਾ ਤੇ ਤੂੰ ਮੈਨੂੰ ਦੱਸ ਦੋ, ਮੈਨੂੰ ਕਿਉਂ ਸਦੈਣ ਬਣਾਇਆ ਤੁਸੀਂ ਰਲ ਮਿਲ ਕੇ ਮਾਂ ਪੁੱਤ ਨੇ?
ਆਪ ਤੇ ਦਾਦੀ ਫੇਰੇ ਤੋਰੇ ਤੇ ਰਹਿੰਦੇ ਜੇ, ਮੈਂ ਤੁਹਾਡੇ ਕੋਲ ਪੈਸੇ ਕਿੱਥੇ ਲੈਣੇ ਸੀ?
ਤੇ ਇਹ ਫੇਰਾ ਤੋਰਾ ਤੁਸੀਂ ਮਾਂ ਪੁੱਤ ਕਰ ਲਿਆ ਕਰੋ, ਮੈਨੂੰ ਜ਼ਿਆਦਾ ਜ਼ਰੂਰਤ ਪਈ ਫੇਰੇ ਤੋਰੇ ਦੀ? ਚੰਦਰੇ ਵੱਡੇ ਤੁਸੀਂ, ਮੈਨੂੰ ਪਤਾ ਵਾ ਜਿੱਦਾਂ ਦੇ ਤੁਸੀਂ ਸਿਆਣੇ ਬਣਦੇ ਹੋ, ਸਾਰਾ ਕੁਝ ਤੈਨੂੰ ਸਿਖਾਲਦੀ ਆ। ਅੱਗੇ ਉਦੋਂ ਦਾ ਨਾ ਸਿੱਖਿਆ ਮੇਰੇ ਕੋਲ ਤੂੰ, ਮੈਂ ਆਖਣਾ ਤੇਰੀ ਮਾਂ ਤੇ ਤੂੰ ਆਖਣਾ ਨਹੀਂ ਮੇਰੀ ਆਂਟੀ ਆ। ਮੈਂ ਸਾਰਾ ਕੁਝ ਜਾਣਦੀ ਉਹਨੂੰ, ਐਵੇਂ ਨਾ ਸਮਝੀਂ ਮੈਨੂੰ।
ਐਵੇਂ ਦਾਦੀ ਤੁਸੀਂ ਉਹਨਾਂ ਤੇ ਨਾ ਝੂਠਾ ਇਲਜ਼ਾਮ ਲਾਇਆ ਵਾ, ਉਹਨਾਂ ਦੱਸਾਂ ਕਿੰਨਾ ਦੁੱਖ ਲੱਗਿਆ ਹੋਣਾ ਵਾ, ਏਦਾਂ ਜੇ ਤੁਹਾਡੇ ਤੇ ਕੋਈ ਲਾਵੇ ਹਾਂ।
ਉਹ ਜਾ ਗਾਂਹ ਬਹਿ ਜਾ, ਮੈਨੂੰ ਪਤਾ ਵਾ ਤੇਰਾ ਸਾਰਾ। ਇਲਜ਼ਾਮ ਲਾਇਆ, ਮੈਂ ਸੱਚਾ ਲਾਇਆ, ਮੈਂ ਝੂਠਾ ਲਾਇਆ ਵਾ? ਤੇ ਮੈਨੂੰ ਪਤਾ ਵਾ ਜੋ ਉਹ ਕਰਨ ਡਈ, ਜਦੋਂ ਮੈਂ ਕਹਿਣਾ ਤੈਨੂੰ ਤੇ ਉਦੋਂ ਤੂੰ ਮੇਰੀ ਮੰਨਦਾ ਨਹੀਂ ਸੀ, ਤੇ ਹੁਣ ਤੂੰ ਉਹਦੇ ਮਗਰ ਲੱਗ ਗਿਆ ਛੇਤੀ ਨਾਲ ਹੀ।
ਨਾਲੇ ਜਿਹੜਾ ਤੁਸੀਂ ਕਹਿਣ ਡੇ ਨਾ ਉਹਨੇ ਪੇਕੇ ਚੱਲ ਜਾਣਾ ਵਾ, ਉਹਨਾਂ ਦੇ ਵੀ ਉੱਥੇ ਮਾਂ ਪਿਓ ਵਾ। ਜੇ ਹੋ ਸਕਿਆ ਤੇ ਮੈਂ ਵੀ ਨਾਲ ਹੀ ਚੱਲ ਜਾਣਾ ਜੇ ਮੈਨੂੰ ਛੁੱਟੀਆਂ ਪੈ ਗਈਆਂ ਤੇ।
ਜਾ ਵੇ ਬਹਿ ਜਾ ਚੁੱਪ ਕਰਕੇ, ਮੈਨੂੰ ਪਤਾ ਉਹਦੇ ਪੂਰਨਿਆਂ ਤੇ ਚੱਲਣ ਡਿਆ ਪਿਆ, ਜਾ ਕੇ ਕਿਤੇ ਕਾਪੀ ਕਿਤਾਬ ਵੀ ਖੋਲ ਲਿਆ ਕਰ।
ਦਾਦੀ, ਤੁਹਾਡੇ ਲਾਗੇ ਤੇ ਬਹਿਣਾ ਹੀ ਮਾੜਾ ਵਾ, ਜੇ ਕਿ ਫੇਰ ਕਹਿ ਦਿੰਦੇ ਵੀ ਮੇਰੇ ਲਾਗੇ ਨਹੀਂ ਕੋਈ ਬਹਿੰਦਾ ਵੀ।
ਕਿੰਨਾ ਹੁਣ ਖਪਣ ਡਿਆ ਵੇ ਹੁਣ।
ਖਪਣਾ ਨਹੀਂ ਆ ਵੀ।
ਇੰਨੀ ਕਿਤੇ ਗਰਮੀ ਆ, ਕਿਤੇ ਮੱਤ ਵੱਜ ਗਈ ਆ। ਪ੍ਰਾਹੁਣੇ ਕਾਹਦੇ ਆ ਜਾਂਦੇ ਆ ਘੜੀ। ਜਸ਼ਨ ਪੁੱਤ, ਤੂੰ ਵੀ ਨਹਾ ਲੈਣਾ ਸੀ, ਮਾਸੀ ਤੇਰੀ ਹੁਣ ਚਲ ਗਈ ਆ ਤੇ ਤੂੰ ਵੀ ਨਹਾ ਧੋ ਕੇ ਤੇ ਏਸੀ ਵਾਲੇ ਕਮਰੇ ਬਹਿ ਤੇ ਮੈਂ ਅਮਰੂਦ ਲਿਆਵਾਂ ਤੋੜ ਕੇ ਤੇ ਫਿਰ ਚੀਰ ਕੇ ਤੇ ਲੂਣ ਲਾ ਕੇ ਤੇ ਮਾਂ ਪੁੱਤ ਬਹਿ ਕੇ ਖਾਈਏ।
ਚਲੋ ਨਹਾ ਤੇ ਮੈਂ ਲੈਣਾ ਵਾ, ਪਰ ਅੱਜ ਤੁਸੀਂ ਮਾੜੀ ਬਹੁਤ ਕੀਤੀ ਜੇ।
ਕਾਹਦੀ?
ਉਹ ਬਗਾਨੇ ਥਾਂ ਤੁਹਾਡੀ ਸਹੇਲੀ ਆਈ ਆ, ਸਾਰੇ ਤੁਸੀਂ ਘਰ ਦੇ ਭੇਦ ਖੋਲਤੇ ਉਹਨਾਂ ਸਾਹਮਣੇ। ਉਹਨਾਂ ਕੀ ਭਰਾ ਨੂੰ ਕਿਹਨੂੰ ਕਿਹਨੂੰ ਜਾ ਕੇ ਦੱਸਣਾ ਵਾ? ਏਦਾਂ ਮਜ਼ਾਕ ਬਣਦਾ ਆਪਣਾ ਬਗਾਨੇ ਥਾਂ ਜਾ ਕੇ?
ਕਿਤੇ ਨੀ ਮਜ਼ਾਕ ਬਣਦਾ। ਉਹ ਸਹੇਲੀ ਸੀ ਮੇਰੀ, ਸਗੀ ਮੇਰੀ ਭੈਣਾਂ ਵਾਂਗੂ ਮਿਲਦੀ ਆ ਤੇ ਉਹਦੇ ਨਾਲ ਨੀ ਮੈਂ ਦੁੱਖ ਸੁੱਖ ਕਰਨਾ ਤੇ ਕਿਹਦੇ ਨਾਲ ਕਰਨਾ? ਦਾਦੀ ਤੇਰੇ ਨੇ ਦਿੱਤਾ ਵਾ ਕਿ ਮੈਂ ਸੱਚੀਆਂ ਕਹੀਆਂ ਪੁੱਤ ਉਹਦੇ ਨਾਲ।
ਸੱਚੀਆਂ ਭਰਾ ਤੁਸੀਂ ਕੀ ਕਹੀਆਂ ਵਾ? ਦੁੱਖ ਸੁੱਖ ਨਾ ਆਪਣਿਆਂ ਨਾਲ ਹੁੰਦਾ, ਬਗਾਨਿਆਂ ਨਾਲ ਨਹੀਂ। ਬਗਾਨਿਆਂ ਕਿਹੜੀ ਪੀੜ ਹੋਣੀ? ਪੀੜ ਤੇ ਆਪਣੇ ਆਪਣਿਆਂ ਨੂੰ ਹੋਣੀ ਨਾ।
ਬਹੁਤੀ ਮੈਨੂੰ ਮੱਤਾਂ ਨਾ ਦੇ ਤੇ ਮੈਂ ਲੱਗੀ ਉੱਥੇ ਬਹਿਣ, ਅਮਰੂਦ ਲੱਗੀ ਤੋੜਨ ਤੇ ਤੂੰ ਜਾ ਕੇ ਨਹਾ ਕੇ ਆ।
ਮੈਂ ਵੀ ਜਾਣਾ ਵਾ।
ਤੂੰ ਕਿੱਥੇ ਜਾਣਾ ਮੇਰੇ ਨਾਲ?
ਤੁਸੀਂ ਕਿੱਥੇ ਅਮਰੂਦ ਤੋੜਦੇ ਰਹੋਗੇ, ਮੈਂ ਤੋੜ ਦਿੰਦਾ ਵਾਂ।
ਬਹੁਤ ਤੂੰ ਮੇਰੇ ਤੋਂ ਉੱਚਾ ਨਾ ਜਿਹਨੇ ਅਮਰੂਦ ਤੋੜ ਦੇਣੇ, ਗੱਲਾਂ ਸੁਣਦਾ ਕਰਕੇ ਆ ਜਾਂਦਾ ਈ ਉਹ। ਜਸ਼ਨ, ਤੋੜ ਮੇਰਾ ਪੁੱਤ ਅਮਰੂਦ ਤੇ ਮੈਂ ਉੱਥੇ ਮੰਜੀ ਤੇ ਘੜੀ ਕੁ ਬਹਿ ਲਾਂ, ਚੰਗਾ? ਗਰਮੀ ਬੜੀ ਲੱਗੀ ਆ ਮੈਨੂੰ। ਆਹੋ, ਇੱਥੋਂ ਤੋੜ ਪੱਕੇ।
ਜਸ਼ਨ।
ਖਬਰਦਾਰ ਜੇ ਅਮਰੂਦ ਤੋੜਿਆ ਤੇ। ਉਹ ਜਿਹੜੀ ਆਂਦੀ ਨਾ ਤੋੜ ਅਮਰੂਦ, ਉਹ ਪਾਣੀ ਨਹੀਂ ਪਾਉਂਦੀ ਰਹੀ। ਚੁੱਪ ਕਰਕੇ ਤੇ ਬਹਿ ਜਾ ਅਰਮਾਨ ਨਾਲ।
ਮੰਮੀ, ਤੁਸੀਂ ਪਾਣੀ ਪਿੱਛੋਂ ਤੇ ਨਹੀਂ ਲਿਆ ਲਿਆ ਪਾਇਆ, ਇਸੇ ਮੋਟਰ ਤੋਂ ਪਾਣੀ ਪਿਆ ਵਾ। ਤੇ ਮੁੰਡੇ ਨੂੰ ਵੀ ਦਾਦੇ ਨੇ ਕਿਹਾ ਸੀ ਵੀ ਜਸ਼ਨ ਪਾਣੀ ਪਾ। ਜੇ ਮੁੰਡਾ ਹੁਣ ਅਮਰੂਦ ਤੋੜਨ ਆ ਗਿਆ ਤੇ ਕੋਈ ਆਖਰਤ ਨਹੀਂ ਆ ਗਈ। ਓਦਾਂ ਤੇ ਬੜਾ ਕਹਿੰਦੀ ਮੇਰਾ ਪੋਤਾ ਵਾ, ਮੇਰਾ ਪੋਤਾ ਵਾ, ਹੁਣ ਤੇ ਪੋਤੇ ਨੂੰ ਅਮਰੂਦ ਨਹੀਂ, ਤੋਤੇ ਭਾਵੇਂ ਟੁੱਕ ਟੁੱਕ ਖਾ ਜਾਣ, ਥੱਲੇ ਡਿੱਗ ਕੇ ਢੇਰ ਸਾੜ ਭਾਵੇਂ ਪੈ ਜੇ, ਉਹਦੇ ਢਿੱਡ 'ਚ ਨਾ ਪੈਣ ਦਵੀਂ।
ਕੋਈ ਗੱਲ ਨਹੀਂ, ਪੋਤਾ ਆਊਗਾ ਨਾ ਲੈਣ, ਉਦੋਂ ਮੈਂ ਦੇ ਦੂੰਗੀ। ਜਿਹੜਾ ਤੂੰ ਬੜੇ ਟੌਰ ਨਾਲ ਆਖਿਆ ਨਾ ਤੋੜ ਜਸ਼ਨ ਅਮਰੂਦ, ਮੈਂ ਕਰਦ ਲਿਆਵਾਂ ਤੇ ਚੀਰ ਕੇ ਖਾਣੇ ਆ, ਇਹ ਗੱਲ ਭੁੱਲ ਜਾ ਹੁਣ ਤੂੰ। ਸਾਨੂੰ ਕਿਹਾ ਸੀ ਨਾ ਉਧਰ ਵਿਹੜੇ 'ਚ ਪੈਰ ਨਹੀਂ ਪਾਉਣਾ, ਅੱਜ ਤੂੰ ਕਿਹੜੇ ਨੱਕ ਨਾਲ ਆਈ ਆ?
ਇਹ ਘਰ ਤੇਰਾ ਵੀ ਨਹੀਂਗਾ ਤੇ ਜੇ ਮੇਰਾ ਨਹੀਂ ਨਾ ਤੇ ਤੁਹਾਡਾ ਵੀ ਨਹੀਂਗਾ। ਇਹ ਘਰ ਬਾਪੂ ਦਾ ਵਾ, ਉਹਨੇ ਬਣਾਇਆ, ਅਸੀਂ ਉਹਦੇ ਘਰ 'ਚ ਤੁਰੇ ਫਿਰਨ ਡਏ ਆ।
ਬਾਪੂ ਦਾ ਘਰ ਹੀ ਨਾ, ਤਾਂਹੀਓ ਤੇ ਬਾਪੂ ਨੂੰ ਬਾਪੂ ਸਮਝਿਆ। ਉਧਰ ਕੱਢਿਆ ਗੋਡੇ ਗੋਡੇ ਮੱਛਰ ਦੇ ਵਿੱਚ ਤੇ ਉੱਥੇ ਅਸੀਂ ਚੁੱਲ੍ਹੇ ਤੇ ਅੱਗ ਬਾਲਦੇ ਫੂਕਾਂ ਮਾਰਦੇ ਰਹਿੰਦੇ ਆ।
ਉਹ ਤੁਸੀਂ ਕਢਾਇਆ ਸੀ ਤੇ ਡੈਡੀ ਬਾਹਰ ਨਿਕਲਿਆ ਸੀ। ਜੇ ਤੁਸੀਂ ਨਾ ਨਾ ਡੈਡੀ ਨੂੰ ਚੁੱਕਣਾ ਕੋਈ ਦਿੰਦੀਆਂ ਗੱਲਾਂ ਬਾਤਾਂ ਕਰਦੇ ਤੇ ਡੈਡੀ ਨੇ ਕੋਈ ਗੱਲ ਵੀ ਨਹੀਂ ਕਰਨੀ ਮੇਰੇ ਨਾਲ।
ਬਹੁਤ ਸੋਹਣੀ ਗੱਲ ਵਾ, ਹੁਣ ਫੇਰ ਡੈਡੀ ਵੱਲ ਦੀ ਹੁੰਦੀ ਜਾਂਦੀ ਆ ਵੀ ਖਰਿਆ ਡੈਡੀ ਮੇਰੇ ਵੱਲ। ਹੁਣ ਨਾ ਹੋਇਆ, ਜੋ ਮਰਜ਼ੀ ਕਰ ਲਾ ਤੂੰ, ਬਥੇਰੀਆਂ ਨੇ ਵੇਖ ਲਈਆਂ ਤੇਰੀਆਂ ਚੰਮਦੀਆਂ ਤੂੰ ਹੀ ਚਲਾ ਚਲਾ ਕੇ ਤੇ।
ਇਹ ਕਿੰਨਾ ਕੁ ਚਿਰ ਚੱਲਣੀਆਂ? ਜਦੋਂ ਤੇਰੇ ਕੋਲ ਰੋਟੀ ਨਾ ਪੱਕੀ ਫਿਰ ਡੈਡੀ ਨੇ ਮੇਰੇ ਵੱਲ ਹੀ ਆਉਣਾ ਵੀ ਰਾਜ ਪੁੱਤ ਦਈ ਦੋ ਫੁਲਕੇ, ਤੇ ਫਿਰ ਤੈਨੂੰ ਮੈਂ ਦੱਸੂਗੀ ਵੀ ਡੈਡੀ ਜੀ ਉਹ ਮੰਮੀ ਕੋਲ ਜਾ ਕੇ ਮੰਗ ਹੁਣ ਰੋਟੀਆਂ ਦੋ।
ਤੂੰ ਆਪਣੀ ਨਾ ਜ਼ਬਾਨ ਬੰਦ ਕਰ ਲਾ, ਤੈਨੂੰ ਖੁੱਲ ਮਿਲੀ ਆ ਨਾ ਤੇ ਤੂੰ ਉਹ ਖੁੱਲ ਕਰੀ ਜਾ। ਇੱਕ ਗੱਲ ਮੈਨੂੰ ਉਹ ਵੀ ਦੱਸ, ਉਹ ਜਿਹੜੀ ਫੰਡਿਆਂ ਜਿਹਾ ਵਾਲੀ ਫੰਡੇ 'ਚ ਖਿਲਾਰ ਕੇ ਆਈ, ਉਹ ਕੌਣ ਸੀਗੀ?
ਉਹ ਮੇਰੀ ਸਹੇਲੀ ਸੀ, ਮੇਰੀ ਭੈਣ ਸੀ, ਅਸੀਂ ਇਕੱਠੀਆਂ ਪੜ੍ਹਦੀਆਂ ਰਹੀਆਂ। ਜੇ ਆ ਗਈ ਆ ਤੇ ਕੋਈ ਆਖਰ ਆ ਗਈ ਆ। ਤੁਹਾਡੇ ਘਰ ਜਿਹੜਾ ਮਰਜ਼ੀ ਆ, ਮੈਂ ਤੁਹਾਨੂੰ ਵੀ ਕਦੀ ਪੁੱਛਿਆ ਵਾ ਵੀ ਕੌਣ ਆਉਂਦਾ ਤੇ ਕੌਣ ਜਾਂਦਾ ਵਾ?
ਕਿਹੜਾ ਉਦੋਂ ਦਾ ਸਾਡੇ ਘਰ ਆਇਆ? ਦੱਸ ਤੇ ਸਹੀ, ਕੋਈ ਆਇਆ ਵਾ? ਆਈ ਆ ਉਹ ਇੰਨੇ ਚਿਰਾਂ ਦੀ, ਅਸੀਂ ਤੇ ਕਦੇ ਅੱਗੇ ਤੇਰੀ ਸਹੇਲੀ ਭੈਣ ਵੇਖੀ ਨੀ ਗੀ, ਜਿਹੜੀ ਤੂੰ ਅੱਜ ਨਵੀਂ ਸਹੇਲੀ ਭੈਣ ਬਣਾ ਲਈ ਆ। ਕੋਈ ਗੱਲ ਨਹੀਂ, ਲੱਗ ਜੂਗਾ ਤੈਨੂੰ ਪਤਾ, ਜਿੱਦਣ ਉਹ ਲੈ ਗਈ ਨਾ ਹੁੰਜਾ ਫੇਰ ਕੇ, ਫੇਰ ਪਤਾ ਲੱਗੂਗਾ।
ਦਾਦੀ, ਮੈਂ ਤੇ ਆਪ ਡਰ ਗਿਆ, ਮੈਂ ਭਲਾ ਏਡੇ ਏਡੇ ਖੋਪੇ ਲਾ ਕੇ ਆਈ, ਮੈਂ ਕਾਲੀਆਂ ਐਨਕਾਂ, ਮੈਂ ਤੇ ਡਰ ਗਿਆ, ਮੈਂ ਤੇ ਬੈੱਡ ਤੋਂ ਭੱਜਣ ਲੱਗਾ, ਮੈਂ ਪਤਾ ਨੀ ਕੌਣ ਆ ਗਏ ਆ।
ਤੇ ਅਸੀਂ ਤੇ ਉੱਥੇ ਬੈਠੇ ਡਰਨ ਡਏ ਆ, ਅਸੀਂ ਤੇ ਰਾਖੀ ਡਏ ਕਰਨ ਵੀ ਹੋਰ ਨਾ ਹੋਏ ਕੋਈ ਹੁੰਜਾ ਫੇਰ ਕੇ ਲੈ ਜੇ, ਤੇ ਇਹਨੇ ਪਤਾ ਨੀ ਲੱਗਾ ਕਿਹੜੇ ਵੇਲੇ ਆਂਦੀ, ਤੋਰ ਵੀ ਦਿੱਤੀ ਆ ਮੈਂ।
ਨਹੀਂ, ਕਾਹਦੀ ਤੁਸੀਂ ਰਾਖੀ ਕਰਨ ਦੇ? ਤੁਸੀਂ ਮੈਨੂੰ ਬਹੁਤ ਗਹਿਣਾ ਗੱਟਾ ਦਿੱਤਾ ਸੀ, ਦਿੱਤੀਆਂ ਤੇ ਉਹ ਦੋ ਕੁੱਲੀਆਂ ਵਾ, ਪੈਲੀ 'ਚ ਤੁਸੀਂ ਹਿੱਸਾ ਦਿੱਤਾ, ਜਿਹੜੇ ਮੈਨੂੰ ਫਸਲ ਦੇ ਜਿਹੜੇ ਮੈਂ ਪੈਸਾ ਧੇਲਾ ਜਮਾ ਕਰਾਇਆ ਸੀ, ਉਹ ਮੇਰੇ ਲੈ ਜਾਣੇ ਸੀ। ਹੈ ਕੀ ਸੀ ਮੇਰੇ ਕੋਲ ਜਿਹੜਾ ਉਹਨੇ ਕੁਝ ਲੈ ਜਾਣਾ ਸੀ ਮੇਰੇ ਕੋਲ?
ਇਹਦੀ ਜ਼ੁਬਾਨ ਨੂੰ ਬੰਦ ਕਰ ਲਾ, ਨਹੀਂ ਤਾਂ ਮੈਂ ਕਰਨਾ ਜਾਣਦੀ ਆ।
ਹੁਣ ਦਾਦੀ ਮੈਂ ਵੀ ਕੀ ਕਰ ਸਕਦਾ ਵਾਂ, ਮੈਂ ਤੇ ਸ਼ਦਾਈ ਹੋ ਗਿਆ ਵਾਂ, ਮੈਂ ਤੇ ਚੱਲਾਂ ਜੇ।
ਸ਼ਦਾਈ ਹੋ ਗਿਆ ਵਾਂ, ਇਹਨੂੰ ਡਾਹ ਗਿਆ ਮੇਰੇ ਦੁਆਲੇ ਫੇਰ ਆ, ਮੰਮੀ ਅਮਰੂਦ ਖਾ ਲਾ, ਚੱਲ ਭੱਜ ਜਾ ਇੱਥੋਂ।
ਮੰਮੀ, ਧੱਕੇ ਨਾ ਮਾਰੋ ਮੈਨੂੰ, ਘਰੋਂ ਨਾ ਕੱਢੋ। ਜਦੋਂ ਮੈਂ ਤੁਹਾਨੂੰ ਕੁਝ ਕਿਹਾ ਨਾ ਤੇ ਫਿਰ ਤੁਸੀਂ ਡੈਡੀ ਨੂੰ ਅੱਥਰੂ ਕੱਢ ਕੱਢ ਦੱਸਣਾ, ਇੱਕ ਦੀ ਚਾਰ ਲਾਉਂਦੇ ਜੇ ਮੁੜ ਕੇ।
ਨਹੀਂ, ਮੈਂ ਤੇ ਨਹੀਂ, ਗਾਂਹ ਜਾ, ਮੇਰੇ ਵਿਹੜੇ 'ਚ ਪੈਰ ਨਾ ਪਾਇਆ ਕਰ, ਦੱਸਣਾ ਤੇ ਉਹ ਬਾਅਦ ਦੀ ਗੱਲ ਵਾ।
ਕੋਈ ਗੱਲ ਨਹੀਂ, ਤੂੰ ਵੀ ਆਵੀਂ ਇੱਧਰ ਨੂੰ, ਫਿਰ ਤੈਨੂੰ ਮੈਂ ਦੱਸੂਗੀ। ਮੈਂ ਤੇ ਹੁਣ ਚਲੀ ਜਾਣਾ ਚੁੱਪ ਕਰਕੇ।
ਮੈਂ ਨਹੀਂ ਚੰਗੀ ਚੰਗੀ ਤੇ ਚੱਲ ਜਾ।